ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਪਕੌੜਿਆਂ ਦੀ ਸਬਜ਼ੀ ਬਣਾਵਾਂਗੇ। ਆ ਜਿਹੜੇ ਵਿਆਹਾਂ ਸ਼ਾਦੀਆਂ 'ਚ ਪਕੌੜੇ ਨਹੀਂ ਹੁੰਦੇ ਮੋਟੇ-ਮੋਟੇ, ਉਹ ਆ ਆਹ। ਆਪਾਂ ਅੱਜ ਇਹਨਾਂ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਇਹਨਾਂ ਦੀ। ਤੇ ਨਾਲੇ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਜੀ ਪਾਵਾਂਗੇ ਆਪਾਂ ਇੱਕ ਤਾਂ ਪਿਆਜ਼ ਹੈ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਹੈ, ਚੌਪਰ 'ਚ ਪਾ ਕੇ ਚੌਪ ਕਰ ਲਏ, ਲਸਣ ਦਾ ਪੇਸਟ ਬਣਾ ਲਿਆ, ਹਰੀਆਂ ਮਿਰਚਾਂ ਦਾ ਪੇਸਟ ਬਣਾ ਲਿਆ ਤੇ ਇੱਧਰ ਆਪਾਂ ਨਾ ਟਮਾਟਰ ਦਾ ਵੀ ਪੇਸਟ ਬਣਾ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ, ਆਪਾਂ ਪਕੌੜਿਆਂ ਨੂੰ ਨਾ ਕੋਸੇ ਜਿਹੇ ਪਾਣੀ 'ਚ ਭਿਉਂ ਦਿਆਂਗੇ। ਆਪਾਂ ਇਹਨੂੰ ਕੋਸੇ ਜਿਹੇ ਪਾਣੀ 'ਚ ਭਿਉਂ ਕੇ ਰੱਖ ਦਿਆਂਗੇ। ਤੇ ਹੁਣ ਆਪਾਂ ਲਾਵਾਂਗੇ ਤੜਕਾ, ਓਨਾ ਟਾਈਮ ਇਹ ਭਿੱਜ ਜਾਣਗੇ। ਹੁਣ ਇੱਧਰ ਆਪਣੀ ਕੜਾਹੀ ਰੱਖੀ ਵੀ ਆ ਤੇ ਕੜਾਹੀ ਦੇ ਵਿੱਚ ਨਾ ਆਪਾਂ ਸਰ੍ਹੋਂ ਦਾ ਤੇਲ ਪਾਇਆ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਨਾ ਬਹੁਤ ਹੀ ਟੇਸਟੀ ਬਣਦੇ। ਪਾ ਤਾਂ ਆਪਾਂ ਘਿਓ ਵੀ ਸਕਦੇ ਹਾਂ, ਰਿਫਾਇੰਡ ਕੁਛ ਵੀ ਪਾ ਲਓ ਤੇ ਬਹੁਤ ਹੀ ਵਧੀਆ ਬਣਦਾ ਇਹ। ਤੇ ਹੁਣ ਆਪਾਂ ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਦਾ ਪੇਸਟ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਨਾਲੇ ਪਾ ਦਿਆਂਗੇ ਆਪਾਂ ਲਸਣ ਦਾ ਪੇਸਟ। ਹੁਣ ਆਪਾਂ ਨਾ ਇਹਨੂੰ ਦੋ ਮਿੰਟ ਭੁੰਨਾਂਗੇ ਤੇ ਇਹਦਾ ਕੱਚਾਪਨ ਕੱਢ ਲਾਂਗੇ ਆਪਾਂ। ਪਿਆਜ਼ ਆਪਣੇ ਬਰਾਊਨ ਹੋ ਗਏ, ਹੁਣ ਆਪਾਂ ਇਹਦੇ ਵਿੱਚ ਨਾ ਮਸਾਲਾ ਪਾ ਦਿਆਂਗੇ। ਮਸਾਲਾ ਆਪਾਂ ਪਾਵਾਂਗੇ, ਪਹਿਲਾਂ ਪਾਵਾਂਗੇ ਨਮਕ। ਨਮਕ ਨਾ ਆਪਾਂ ਥੋੜ੍ਹਾ ਪਾਵਾਂਗੇ ਕਿਉਂਕਿ ਜਿਹੜੇ ਪਕੌੜੇ ਆ ਨਾ ਉਹ ਨਮਕ ਵਾਲੇ ਹੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆ ਕੁੱਟੀ ਵੀ ਲਾਲ ਮਿਰਚ ਤੇ ਹਲਦੀ ਪਾ ਦਿਆਂਗੇ, ਅੱਧਾ ਕੁ ਚਮਚਾ ਆਪਾਂ ਗਰਮ ਮਸਾਲਾ ਪਾ ਦਿਆਂਗੇ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਟਮਾਟਰ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਇਹਨੂੰ ਨਾ ਵੀ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਜਾਂਦਾ, ਨਾਲੇ ਆਪਣੇ ਮਸਾਲੇ ਪੱਕ ਜਾਣਗੇ। ਆਪਣੇ ਨਾ ਮਸਾਲੇ ਨੇ ਤੇਲ ਛੱਡਤਾ ਤੇ ਹੁਣ ਆਪਾਂ ਇਹਦੇ ਵਿੱਚ ਨਾ ਆ ਜਿਹੜੇ ਪਕੌੜੇ ਪਾਣੀ 'ਚ ਭਿਉਂਤੇ ਸੀਗੇ, ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਇਹ ਨਾ ਕੋਸੇ ਜਿਹੇ ਪਾਣੀ 'ਚ ਭਿਉਂਦੇ, ਜਿਹੜਾ ਤੇਲ ਹੁੰਦਾ ਨਾ ਪਕੌੜਿਆਂ 'ਤੇ ਉਹ ਨਿਕਲ ਜਾਂਦਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਥੋੜ੍ਹਾ ਜਿਹਾ ਪਾਣੀ ਵਿੱਚ ਇਹਦੇ ਨਾ ਹੋਰ ਪਾ ਦਿਆਂਗੇ ਆਪਾਂ, ਤੇ ਪਾਣੀ ਆਪਾਂ ਨਾ ਗਰਮ ਹੀ ਪਾਉਣਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਆਪਣੀ ਨਾ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਸਿਰਫ ਪੰਜ ਤੋਂ ਛੇ ਮਿੰਟ ਲੱਗੇ, ਆਪਾਂ ਢੱਕ ਕੇ ਪਕਾ ਲਿਆ। ਆਹ ਦੇਖੋ, ਆਹ ਪਕੌੜੇ ਅੱਡੋ ਅੱਡੀ ਹੋ ਗਏ ਤੇ ਵਧੀਆ ਬਣ ਗਈ ਆਪਣੀ ਸਬਜ਼ੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ ਤੇ ਬਸ ਦੋ ਮਿੰਟ ਪਕਾਉਣੇ ਆ ਆਪਾਂ ਇਹਨਾਂ ਨੂੰ, ਤੇ ਫਿਰ ਆਪਾਂ ਇਹਨਾਂ ਨੂੰ ਬੰਦ ਕਰ ਦਿਆਂਗੇ ਗੈਸ ਨੂੰ। ਦੋ ਮਿੰਟ ਆਪਾਂ ਸਬਜ਼ੀ ਨੂੰ ਹੋਰ ਪਕਾ ਲਏ। ਹੁਣ ਗੈਸ ਆਫ ਕਰ ਦਿੰਨੇ ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਮੇਥੀ ਪਾ ਦਿਆਂਗੇ। ਹੁਣ ਆਪਾਂ ਇਹ 'ਚ ਕਸੂਰੀ ਮੇਥੀ ਪਾਤੀ ਹੈ। ਤੇ ਸਾਡੀ ਪਕੌੜਿਆਂ ਦੀ ਸਬਜ਼ੀ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।